ਸੀ, ਰੋਜ਼ ਲੈਂਦੇ ਸੀ? ਤੇ ਹੋਰ ਦਵਾਈ ਕਿਹੜੀ ਲੈਂਦੇ ਸੀ?
ਬਸ ਛਿੱਕਾਂ ਤੋਂ ਗੋਲੀਆਂ ਲੈਂਦੇ ਸੀ ਜਾਂ ਇੱਕ ਸਪਰੇਅ ਹੁੰਦੀ ਸੀ, ਉਹ ਲੈਂਦੇ ਸੀਗੇ।
ਛਿੱਕਾਂ ਦੇ ਗੋਲੀਆਂ।
ਉਹ ਲੈਂਦੇ
ਉਹ ਡੇਲੀ ਲੈਂਦੇ ਸੀ? ਡੇਲੀ ਲੈਂਦੇ ਸੀ?
ਨਾ, ਉਹ ਜਦੋਂ ਛਿੱਕਾਂ ਲੱਗਦੀਆਂ ਸੀ ਉਦੋਂ ਹੀ ਲੈਂਦੇ ਸੀਗੇ।
ਪੰਪ ਡੇਲੀ ਲੈਂਦੇ ਸੀ?
ਹਾਂ, ਪੰਪ।
ਪੰਪ ਕਿੰਨੀ ਵਾਰੀ ਲੈਂਦੇ ਦਿਨ ਵਿੱਚ ਦੀ?
ਦੋ ਵਾਰੀ ਲਿਆ ਜਾਂਦਾ ਸੀ।
ਦੋ ਵਾਰੀ ਲਿਆ ਜਾਂਦਾ।
ਹਾਂਜੀ।
ਔਰ ਇਹ ਪੇਸ਼ੈਂਟ ਮੈਨੂੰ ਲੱਗਦਾ ਮਗਰਲੇ ਹਫਤੇ ਮੇਰੇ ਕੋਲ ਆਏ ਆ ਤੁਸੀਂ? ਹਾਂ, ਮਗਰਲੇ ਹਫਤੇ ਮੇਰੇ ਕੋਲ ਆਏ ਆ। ਔਰ ਸਾਹ ਵਾਲੇ ਮਰੀਜ਼ ਦਾ ਅਸੀਂ ਕੀ ਕਰਦੇ ਆ ਨਾ, ਇੱਕ ਕਰਨ ਵੇਦਨ ਕਰਦੇ ਆ। ਕਰਨ ਵੇਦਨ ਕੀ ਆ? ਆ ਦੇਖੋ, ਆ ਤੁਸੀਂ ਦੇਖ ਰਹੇ ਹੋ ਜੇ ਕੈਮਰਾਮੈਨ ਨੂੰ ਮੈਂ ਕਹਾਂ ਥੋੜਾ ਨੇੜੇ ਫੋਕਸ ਕਰਕੇ ਦਿਖਾਓ। ਇੱਕ ਕੰਨ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਇੱਕ ਮਤਲਬ ਇੱਕ ਛੇਦਨ ਕਰ ਦਿੰਦੇ ਹਾਂ ਕੰਨ ਦੇ ਵਿੱਚ, ਠੀਕ ਹੈ। ਇਹ ਇੱਕ ਦਿਵਿਆ ਛਿੱਦਰ ਹੁੰਦਾ। ਇੱਥੇ ਆਪਣੇ ਇੱਕ ਨਾੜੀ ਹੁੰਦੀ ਹੈ ਜਿਹੜੀ ਫੇਫੜਿਆਂ ਨੂੰ ਸਪਲਾਈ ਕਰਦੀ ਹੈ, ਠੀਕ ਹੈ। ਇਹਨੂੰ ਵੇਗਸ ਆਰਟਰੀ ਬੋਲਦੇ ਆ। ਇਹਨੂੰ ਕੀ ਆ, ਜਿਹੜਾ ਆਪਾਂ ਪੰਪ ਲੈਂਦੇ ਆ, ਉਹ ਅੰਦਰ ਬਲੌਕੇਜ ਖੋਲ੍ਹਦੀ ਆ। ਔਰ ਅਸੀਂ ਕੀ ਕਰਦੇ ਹਾਂ, ਡਾਇਰੈਕਟ ਇੱਥੇ ਆ ਅਸੀਂ ਵਾਇਰ ਪਾ ਦਿੰਦੇ ਆ, ਇੱਥੋਂ ਡਾਇਰੈਕਟ ਵਰਕ ਹੋਣ ਲੱਗ ਜਾਂਦਾ ਫੇਫੜਿਆਂ ਨੂੰ, ਔਰ ਜਿਹਦੇ ਕਰਕੇ ਸਾਹ ਦੀ ਸਮੱਸਿਆ ਹਟ ਜਾਂਦੀ ਹੈ। ਔਰ ਦੂਜੀ ਗੱਲ, ਇਹਨਾਂ ਨੂੰ ਸੀ ਕੀ ਸੀ, ਛਿੱਕਾਂ ਲੱਗਦੀਆਂ ਸੀ ਬਹੁਤ ਜ਼ਿਆਦਾ। ਔਰ ਛਿੱਕਾਂ ਦਾ ਕੀ ਕਾਰਨ ਸੀ? ਇਹਨਾਂ ਦੋਨੇ ਪਾਸੇ ਨੱਕ ਦੇ ਵਿੱਚ ਮਾਸ ਵਧਿਆ ਵਾ ਸੀ। ਔਰ ਅਸੀਂ ਕੀ ਕਰਿਆ, ਇਹਨਾਂ ਦੇ ਨੱਕ ਦੇ ਵਿੱਚ, ਜੇ ਕੈਮਰਾਮੈਨ ਨੂੰ ਕਹਾਂ ਜੇ ਫੋਕਸ ਸਹੀ ਹੁੰਦਾ ਤਾਂ, ਇਹ ਨੱਕ ਦੇ ਵਿੱਚ ਨਾ ਇੱਕ ਅਸੀਂ ਦਵਾਈ ਅਪਲਾਈ ਕਰਦੇ ਹਾਂ। ਉਹ ਦਵਾਈ ਅਪਲਾਈ ਕਰਨਾ ਕੀ ਹੁੰਦਾ ਨਾ, ਜਿਹੜਾ ਅੰਦਰਲਾ ਮਾਸ ਹੁੰਦਾ ਉਹ ਸ਼ਰਿੰਕ ਹੋ ਜਾਂਦਾ ਔਰ ਬੰਦੇ ਤੇ ਰੇਸ਼ਾ ਛਿੱਕਾਂ ਅਲਰਜੀ ਹਟ ਜਾਂਦੀ ਆ। ਹੁਣ ਤੁਹਾਨੂੰ ਕਿੰਨੇ ਕਿੰਨੇ ਦਿਨ ਹੋ ਗਏ ਮੇਰੇ ਕੋਲ ਆਏ ਨੂੰ?
12 ਦਿਨ ਹੋ ਗਏ।
12 ਦਿਨ ਹੋ ਗਏ। 12 ਦਿਨਾਂ ਦੇ ਵਿੱਚ ਕੋਈ ਛਿੱਕਾਂ ਲੱਗੀਆਂ ਹੁਣ?
ਨਾ ਨਾ ਜੀ, ਛਿੱਕਾਂ ਤਾਂ ਨਹੀਂ ਲੱਗੀਆਂ।
ਔਰ ਸਾਹ ਦੀ ਕੋਈ ਸਮੱਸਿਆ ਆਈ 12 ਦਿਨਾਂ ਦੇ?
ਨਾ, ਇੱਕ ਵਾਰੀ ਲਈ ਹੈ ਦਵਾਈ, ਉਦੋਂ ਬਾਅਦ ਨਹੀਂ ਲਈ।
ਸਾਹ ਵਾਲੀ ਦਵਾਈ ਇੱਕ ਵਾਰੀ ਮਤਲਬ ਲੈਣ ਦੀ ਲੋੜ ਪਈ, ਉਸ ਤੋਂ ਬਾਅਦ
ਹਾਂਜੀ, ਹਾਂਜੀ, ਇੱਕ ਵਾਰੀ ਲਈ ਆ।
ਔਰ ਤੁਸੀਂ ਦੇਖੋ, ਇਹ ਪੇਸ਼ੈਂਟ ਡੇਲੀ ਬੇਸ ਤੇ ਉੱਪਰ ਪੰਪ ਲੈ ਰਹੇ ਸੀ, ਦਵਾਈ ਲੈ ਰਹੇ ਸੀਗੇ, ਔਰ 10-12 ਦਿਨਾਂ ਦੇ ਵਿੱਚ ਸਿਰਫ ਉਹਨਾਂ ਨੂੰ ਇੱਕ ਵਾਰੀ ਪੰਪ ਲੈਣ ਦੀ ਲੋੜ ਪਈ ਆ। ਉਹ ਵੀ ਮੇਰੇ ਖਿਆਲ ਨਾਲ ਜਿਸ ਦਿਨ ਬਾਰਿਸ਼ ਹੋਈ ਹੋਣੀ ਆ, ਉਸ ਦਿਨ ਮੇਰੇ ਹਿਸਾਬ ਨਾਲ ਲੋੜ ਪਈ ਹੋਣੀ ਆ, ਠੀਕ ਹੈ ਨਾ? ਔਰ ਹਲੇ ਆਪਾਂ ਉਹਨਾਂ ਨੂੰ 12 ਦਿਨ ਹੋਏ ਪਾਏ ਨੂੰ, ਔਰ 40 ਦਿਨ ਦੇ ਵਿੱਚ ਵਿੱਚ ਸਾਹ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਗੋਨਿਆਣਾ ਦੇ ਹਸਪੀਟਲ, ਸਾਧੂ ਸਿੰਘ ਹਸਪੀਟਲ, ਜਿੱਥੇ ਕਿ ਡਾਕਟਰ ਦੁਆਰਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਪੇਸ਼ੈਂਟਸ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਚਲੋ ਚੱਲਦੇ ਹਾਂ ਤੇ ਪੇਸ਼ੈਂਟਸ ਨਾਲ ਗੱਲਬਾਤ ਕਰਦੇ ਹਾਂ ਤੇ ਡਾਕਟਰ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਇਹਨਾਂ ਦਾ ਟ੍ਰੀਟਮੈਂਟ ਕਰਦੇ ਆ ਜੀ। ਸਾਧੂ ਸਿੰਘ ਹਸਪਤਾਲ, ਐਮਰਜੈਂਸੀ 24 ਘੰਟੇ। ਤੁਹਾਨੂੰ ਦੱਸ ਦਈਏ ਜੀ, ਇੱਥੇ ਜਿਹੜੇ ਸਪਰੇਅ ਦੇ ਮਰੀਜ਼ਾਂ ਜੀ ਵੈਂਟੀਲੇਟਰ ਇੱਥੇ ਮਿਲਦਾ ਹੈ ਤੇ ਉਸ ਤੋਂ ਇਲਾਵਾ operation theatre, oxygen, BiPAP, CPAP plus oximeter, delivery, laboratory, ECG, digital X-ray, ECG room ਤੇ ਨੋਟ, ਬਿਨਾਂ ਸਰਜਰੀ ਅਤੇ ਸਟੰਟ ਤੋਂ ਹਾਰਟ ਦੀਆਂ ਬੰਦ ਨਾੜੀਆਂ ਇਹ ਥੈਰੇਪੀ ਦੁਆਰਾ ਖੋਲ੍ਹੀਆਂ ਜਾਂਦੀਆਂ ਹਨ। ਤੇ ਅਸੀਂ ਜਿਹੜੇ ਇੱਥੇ ਪੇਸ਼ੈਂਟਸ ਆ, ਜਿਨ੍ਹਾਂ ਦਾ ਇੱਥੇ ਟ੍ਰੀਟਮੈਂਟ ਚੱਲ ਰਿਹਾ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਅਸੀਂ ਪਹੁੰਚੇ ਹਾਂ ਜੀ ਹਸਪੀਟਲ। ਅਸੀਂ ਇੱਥੇ ਜਿਹੜੇ ਪਹੁੰਚੇ ਪੇਸ਼ੈਂਟਸ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਉਹਨਾਂ ਦਾ ਟ੍ਰੀਟਮੈਂਟ ਕਿੱਦਾਂ ਚੱਲ ਰਿਹਾ। ਤਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅਸੀਂ ਜਾਣਨਾ ਚਾਹਾਂਗੇ ਤੁਹਾਨੂੰ ਕੀ ਪ੍ਰੋਬਲਮ ਹੈ?
ਮੈਨੂੰ ਢੂਈ ਦੀ ਪ੍ਰੋਬਲਮ ਸੀਗੀ ਜੀ।
ਤੇ ਉਹਦਾ ਟ੍ਰੀਟਮੈਂਟ ਤੁਸੀਂ ਇੱਥੋਂ ਕਰਵਾ ਰਹੇ ਹੋ?
ਹਾਂਜੀ।
ਕਿੰਨੇ ਟਾਈਮ ਤੋਂ?
ਮੈਨੂੰ 5 ਦਿਨ ਹੋਏ ਜੀ, ਆਹ ਦੂਜੀ ਵਾਰ ਆਇਆ ਜੀ।
ਤੇ ਤੁਹਾਨੂੰ ਪਹਿਲਾਂ ਨਾਲੋਂ ਰਾਹਤ ਫੀਲ ਹੋ ਰਹੀ ਹੈ?
ਮੈਨੂੰ ਪੂਰਾ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ। ਅੱਗੇ ਤਾਂ ਬਹੁਤ ਤਕਲੀਫ ਸੀ, ਹੁਣ ਬਹੁਤ ਜ਼ਿਆਦਾ ਮੈਂ ਠੀਕ ਹੋ ਗਿਆ ਜੀ 5 ਦਿਨ 'ਚ ਹੀ।
ਤੇ ਸਰ, ਇਹਨਾਂ ਦੁਆਰਾ ਮਤਲਬ ਤੁਹਾਡੀ ਕੋਈ ਮਸਾਜ ਵਗੈਰਾ ਕੀਤੀ ਜਾਂਦੀ ਹੈ ਜਾਂ ਫਿਰ ਮੈਡੀਸਨ?
ਮਸਾਜ ਵਗੈਰਾ ਵੀ ਹੈ ਜੀ ਅਤੇ ਮੈਡੀਸਨ ਵੀ ਹੈ।
ਤੇ ਤੁਹਾਨੂੰ ਮਤਲਬ ਇਹਨਾਂ ਦੁਆਰਾ ਬਹੁਤ ਵਧੀਆ ਤਰੀਕੇ ਨਾਲ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਡਾਕਟਰ ਸਾਹਿਬ ਆ ਜੀ, ਪੂਰੀ ਵਧੀਆ ਦੇਖ ਰਹੇ ਜੀ।
ਤੇ ਵੀਰ ਜੀ, ਤੁਸੀਂ ਦੱਸੋਗੇ ਕਿ ਇਹਨਾਂ ਦੁਆਰਾ ਮਤਲਬ ਟ੍ਰੀਟਮੈਂਟ ਕਿੱਦਾਂ ਕੀਤਾ ਜਾਂਦਾ ਹੈ? ਤੁਸੀਂ ਮਤਲਬ ਐਕਸਪਲੇਨ ਕਰ ਸਕਦੇ ਹੋ ਸਾਡੇ ਆਡੀਅੰਸ ਨਾਲ?
ਨਹੀਂ, ਇਹਨਾਂ ਦਾ ਤਾਂ ਸਾਰਾ ਹੀ ਵਧੀਆ ਜੀ, ਜੋ ਵੀ ਕੁਛ ਕਰਦੇ ਜੀ, ਜਿਵੇਂ ਸਾਰਾ ਬਹੁਤ ਵਧੀਆ ਕਰਦੇ ਜੀ, ਡੀਲ ਵੀ ਵਧੀਆ ਕਰਦੇ ਜੀ ਬੰਦੇ ਨੂੰ, ਕੋਈ ਇਹੋ ਜਿਹੀ ਨਹੀਂ ਗੱਲ, ਕੋਈ ਵਧੀਆ ਕਰ ਰਹੇ ਆ। ਮੈਂ ਸਾਦਿਕ ਤੋਂ ਆਇਆ, ਸਾਦਿਕ ਤੋਂ ਅੱਗੇ ਮੇਰਾ ਪਿੰਡ ਮਾਨੀ ਸਿੰਘ ਵਾਲਾ ਜੀ।
ਵੀਰ ਜੀ, ਤੁਸੀਂ ਇੰਨੀ ਦੂਰ ਤੋਂ ਆਏ ਹੋ, ਮਤਲਬ ਤੁਸੀਂ ਪਹਿਲਾਂ ਜਿੱਥੋਂ ਕਿਤੋਂ ਵੀ ਟ੍ਰੀਟਮੈਂਟ ਕਰਵਾ ਰਹੇ ਸੀ ਕਿ ਉਹਨਾਂ ਦਾ ਮਤਲਬ ਸਹੀ ਰਿਸਪੌਂਸ ਨਹੀਂ ਸੀ ਜਾਂ ਫਿਰ ਕੀ ਮਤਲਬ ਪ੍ਰੋਬਲਮ ਸੀ ਕਿ ਤੁਸੀਂ ਇੰਨੀ ਦੂਰ ਆਏ ਹੋ ਇੱਥੇ?
ਨਹੀਂ, ਮੈਂ ਠੀਕ ਨਹੀਂ ਹੋਇਆ ਜੀ ਕਿਤੋਂ ਵੀ। ਹੁਣ ਮੈਨੂੰ ਇੱਥੇ 5 ਦਿਨ ਪਹਿਲਾਂ ਮੈਂ ਇੱਥੋਂ ਲੈ ਕੇ ਗਿਆ ਸੀ ਦਵਾਈ, ਹੁਣ ਦੂਜੀ ਵਾਰ ਆਇਆ ਜੀ ਅਤੇ ਮੈਨੂੰ ਪੂਰਾ ਫਰਕ ਹੈ ਜੀ।
ਤਾਂ ਬਹੁਤ ਹੀ ਵਧੀਆ ਸੀ ਜਿਹੜੇ ਤੇ ਪੇਸ਼ੈਂਟਸ ਪਹੁੰਚੇ ਸੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਤੁਹਾਨੂੰ ਦੱਸ ਦਈਏ ਕਿ ਸਾਦਿਕ ਤੋਂ ਸਾਡਾ ਵੀਰ ਆਇਆ ਹੋਇਆ ਹੈ ਤੇ ਕਹਿ ਰਹੇ ਨੇ ਕਿ ਉਹਨਾਂ ਨੇ ਕਾਫੀ ਡਾਕਟਰਸ ਤੋਂ ਮਤਲਬ ਟ੍ਰੀਟਮੈਂਟ ਕਰਵਾਏ, ਪਰ ਉਹਨਾਂ ਨੂੰ ਕਿਸੇ ਤੋਂ ਵੀ ਮਤਲਬ ਰਿਲੀਫ ਨਹੀਂ ਹੋਇਆ ਸੀ, ਪਰ ਇੱਥੇ ਪਹੁੰਚਣ ਵਾਲੇ 5 ਦਿਨਾਂ ਤੋਂ ਹੀ ਸਿਰਫ ਦਵਾਈ ਯੂਜ਼ ਕਰ ਰਹੇ ਨੇ, ਮਤਲਬ ਮਸਾਜ ਵਗੈਰਾ ਕਰਵਾ ਰਹੇ ਨੇ ਤੇ ਪੂਰੀ ਤਰੀਕੇ ਨਾਲ ਠੀਕ ਹੈ। ਅਸੀਂ ਜਿਹੜੇ ਹੋਰ ਪੇਸ਼ੈਂਟਸ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਾਡੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਅਸੀਂ ਪਹੁੰਚੇ ਹਾਂ ਜੀ ਡਾਕਟਰ ਸਾਹਿਬ ਨਾਲ, ਅਸੀਂ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਕੀ ਟ੍ਰੀਟਮੈਂਟ ਕਰ ਰਹੇ ਹੋ?
ਇਹ ਵਿਸਰਲ ਮੈਨੀਪੂਲੇਸ਼ਨ ਆ ਜੀ। ਵਿਸਰਲ ਮੈਨੀਪੂਲੇਸ਼ਨ ਦਾ ਕੀ ਮਤਲਬ ਹੈਗਾ, ਜਿਹੜੇ ਆਪਣੇ ਅੰਦਰਲੇ ਅੰਗ ਨਹੀਂ ਹੁੰਦੇ, ਇਹਨਾਂ ਨੂੰ ਮੈਨੀਪੂਲੇਟ ਕਰਨਾ। ਮੈਨੀਪੂਲੇਟ ਦਾ ਮਤਲਬ ਕੀ ਹੈ ਵੀ ਜਿਹੜੇ ਉਹ ਵਰਕ ਦੇ ਵਿੱਚ ਨਹੀਂ ਹੈਗੇ, ਉਹ ਵਰਕ ਦੇ ਵਿੱਚ ਆ ਜਾਂਦੇ। ਜਿੰਨੇ ਅੰਦਰ ਆਪਣੇ ਲਿਵਰ ਹੈਗਾ, ਹੋਰ ਵੀ ਪਾਚਨ ਕਿਰਿਆ, ਜਿੰਨੇ ਵੀ ਤਾਂ ਅੰਗ ਹੈਗੇ ਨੇ, ਉਹ ਸਾਰੇ ਹੈ ਉਹ ਆਪਣੀ ਕਿਰਿਆ ਦੇ ਵਿੱਚ ਆ ਜਾਂਦੇ ਨੇ, ਜਿਹਦੇ ਨਾਲ ਪੇਸ਼ੈਂਟ ਨੂੰ ਕੀ ਆ, ਆਟੋਮੈਟਿਕਲੀ ਪਾਚਨ ਕਿਰਿਆ ਸਹੀ ਹੋ ਜਾਂਦੀ ਹੈ। ਪਾਚਨ ਕਿਰਿਆ ਸਹੀ ਹੋਣ ਦੇ ਨਾਲ ਨਾਲ ਜਿੰਨੀਆਂ ਵੀ ਉਹਦੇ ਨਾਲ ਰਿਲੇਟਡ ਬਿਮਾਰੀਆਂ ਨੇ, ਉਹ ਆਟੋਮੈਟਿਕਲੀ ਕੰਟਰੋਲ ਹੋ ਜਾਂਦੀਆਂ। ਖਾਸ ਕਰ ਜਿਵੇਂ ਅੱਜ ਕੱਲ੍ਹ ਐਸਿਡਿਟੀ ਹੈ, ਲੇਡੀ ਦੇ ਵਿੱਚ ਪੇਟ ਦੇ ਵਿੱਚ ਭਾਰਾਪਣ ਰਹਿੰਦਾ ਹੈ, ਉਹ ਇਹਦੇ ਨਾਲ ਬਿਲਕੁਲ ਓਕੇ ਹੋ ਜਾਂਦਾ। ਬਿਲਕੁਲ ਫੁੱਲ ਪ੍ਰੈਸ਼ਰ ਦੇ ਕੇ ਇਹਦੇ ਥੱਲੇ ਇੱਕ ਡਾਇਫਰਾਮ ਹੁੰਦਾ ਆਪਣੇ, ਉਹਨੂੰ ਰਿਲੀਜ਼ ਕਰਾਂਗੇ। ਦੇਖੋ, ਇਹਦੇ ਨਾਲ ਕੀ ਆ, ਆਪਣੇ ਲੰਗਸ ਦੇ ਥੱਲੇ ਇੱਕ ਡਾਇਫਰਾਮ ਹੁੰਦਾ, ਉਹ ਛਤਰੀ ਸ਼ੇਪ ਹੁੰਦਾ, ਠੀਕ ਹੈ। ਲੰਗਸ ਦੇ ਨਾਲ ਉਹ ਹਿੱਲਦਾ, ਉਹਦੇ ਹਿੱਲਣ ਦੇ ਨਾਲ ਜਿਹੜੇ ਅੰਦਰਲੇ ਇੰਟਰਨਲ ਆਰਗਨ ਉਹ ਵਰਕ ਕਰਦੇ ਆ। ਜਦੋਂ ਕਿਤੇ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਇਹੀ ਪ੍ਰੋਬਲਮ ਆਉਂਦੀ ਹੈ, ਉਹਨਾਂ ਦੀ ਜਿਹੜੀ ਮੂਵਮੈਂਟ ਘੱਟ ਜਾਂਦੀ। ਮੂਵਮੈਂਟ ਘਟਣ ਦੇ ਨਾਲ ਨਾਲ ਕੀ ਹੁੰਦਾ, ਉਹਨਾਂ ਦਾ ਵਰਕ ਹੈ ਜਿਹੜਾ ਉਹ ਫੰਕਸ਼ਨ ਆਟੋਮੈਟਿਕਲੀ ਘੱਟ ਜਾਂਦਾ ਔਰ ਇਹਦੇ ਨਾਲ ਕੀ ਆ, ਆਪਾਂ ਵਿਦਆਊਟ ਮੈਡੀਸਨ ਹੀ ਠੀਕ ਹੋ ਜਾਂਦੇ। ਇਸ ਤਰ੍ਹਾਂ ਦੇ ਪੇਸ਼ੈਂਟ ਕੀ ਆ, ਲਗਾਤਾਰ ਮੈਡੀਸਨ ਲੈਂਦੇ ਰਹਿੰਦੇ ਆ, ਪਰ ਮੈਡੀਸਨ ਲੈਣ ਦੇ ਨਾਲ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ।
ਤੇ ਸਰ, ਇਹ ਟ੍ਰੀਟਮੈਂਟ ਕਿੰਨੇ ਦਿਨ ਕਰਵਾਉਣਾ ਪੈਂਦਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ?
ਪੇਸ਼ੈਂਟ ਆਏ, ਤੁਸੀਂ ਕੈਨੇਡਾ ਰਹਿ ਰਹੇ ਹੋ ਜੀ? ਇਹ ਕੈਨੇਡਾ ਤੋਂ ਆਏ ਹੋਏ ਨੇ। ਕੈਨੇਡਾ ਦੇ ਵਿੱਚ ਵੀ ਇਹ ਮੈਡੀਸਨ ਲੈਂਦੇ ਰਹੇ, ਪਰ ਇਹਨਾਂ ਨੂੰ ਰਿਲੀਫ ਨਹੀਂ ਮਿਲਿਆ। ਅੱਜ ਪਹਿਲੀ ਵਾਰੀ ਮੇਰੇ ਕੋਲੇ ਆਏ ਨੇ ਔਰ ਇਹਨਾਂ ਦੀ ਜਿਹੜੀ ਫੈਮਿਲੀ ਆ, ਬੈਕਗਰਾਉਂਡ ਆ, ਮੇਰੇ ਕੋਲੇ ਕਾਫੀ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਆ। ਕਿਹੜਾ ਪਿੰਡ ਆ ਤੁਹਾਡਾ ਜੀ? ਗੁਰੂਸਰ ਤੋਂ ਆਏ ਨੇ, ਕੋਟਕਪੂਰਾ ਦੇ ਕੋਲ, ਠੀਕ ਹੈ ਨਾ। ਔਰ ਦੇਖਦੇ ਹਾਂ ਹੁਣ ਪੇਸ਼ੈਂਟ ਤੋਂ ਬਾਅਦ ਕੀ ਫੀਲ ਕਰਦੇ ਆ, ਦੁਬਾਰਾ ਫਿਰ ਇਹਨਾਂ ਦਾ ਇੰਟਰਵਿਊ ਲਵਾਂਗੇ।
ਤੇ ਸਰ, ਮਤਲਬ ਇਹ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਐਸਿਡਿਟੀ ਵਗੈਰਾ, ਸਰ ਇਹ ਪ੍ਰੋਬਲਮਸ ਆਉਂਦੀਆਂ ਕਿਉਂ ਆ ਆਪਣੇ ਸਰੀਰ ਦੇ ਅੰਦਰ?
ਕੁਛ ਤਾਂ ਆਪਣੇ ਸਰੀਰਕ ਦੇ ਵਿੱਚ ਜਿਹੜੀਆਂ ਕਮੀਆਂ ਇਹ ਆਉਂਦੀਆਂ ਨੇ, ਅੱਜ ਕੱਲ੍ਹ ਰੁਝੇਵੇਂ ਆ ਖਾਸ ਕਰ ਜਿਹਨੂੰ ਅਸੀਂ ਮੰਨ ਰਹੇ ਹਾਂ। ਹਰ ਬੰਦਾ ਇੰਨਾ ਬਿਜ਼ੀ ਆਪਣੀ ਲਾਈਫ ਦੇ ਵਿੱਚ, ਫਿਜ਼ੀਕਲ ਐਕਟੀਵਿਟੀ ਕਿਸੇ ਦੀ ਨਹੀਂ ਹੈ, ਠੀਕ ਹੈ। ਆਪਾਂ ਖਾ ਪੀ ਤਾਂ ਰਹੇ ਹਾਂ ਟਾਈਮ ਟੂ ਟਾਈਮ, ਪਰ ਐਕਟੀਵਿਟੀ ਕੋਈ ਨਹੀਂ ਕਰ ਰਹੇ। ਸਾਰਾ ਦਿਨ ਆਪਾਂ ਜਦੋਂ ਵੀ ਫਰੀ ਹੁੰਦੇ ਹਾਂ, ਜਾਂ ਤਾਂ ਫੋਨ 'ਤੇ ਰੁੱਝ ਜਾਂਦੇ ਹਾਂ ਜਾਂ ਫੋਨ ਦੇਖ ਲਿਆ ਜਾਂ ਕੁਛ ਹੋਰ ਕਰ ਲਿਆ। ਜਿਹੜੇ ਸਰੀਰ ਤੋਂ ਆਪਾਂ ਕੰਮ ਲੈਣਾ, ਉਹਦੀ ਆਪਾਂ ਫਿਜ਼ੀਕਲ ਐਕਟੀਵਿਟੀ ਕੁਛ ਵੀ ਨਹੀਂ ਕਰ ਰਹੇ ਉਹਦੇ ਲਈ। ਇੱਕ ਆਪਣਾ ਜਿਹੜਾ ਪੇਟ ਕੀ ਆ, ਇਹ ਕਈ ਲੋਕ ਕੀ ਕਰਦੇ ਉਹਨੂੰ ਡਸਟਬਿਨ ਸਮਝਦੇ ਆ। ਡਸਟਬਿਨ ਦਾ ਮਤਲਬ ਕੀ ਆ? ਜੋ ਆਇਆ ਖਾ ਲਿਆ, ਜੋ ਆਇਆ ਪਾ ਲਿਆ ਉਹਦੇ 'ਚ। ਜੇ ਇਹਨੂੰ ਆਪਾਂ ਮੰਦਰ ਸਮਝਾਂਗੇ, ਮੰਦਰ ਦਾ ਕੀ ਸਿਸਟਮ ਆ? ਉਹਨੂੰ ਫੁੱਲ ਚੜਾਉਣੇ ਪੈਂਦੇ ਆ। ਜੇ ਆਪਾਂ ਗੁਰਦੁਆਰਾ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਫੁੱਲ ਚੜਾਉਣੇ ਆ, ਉਵੇਂ ਰੱਖਾਂਗੇ ਤਾਂ ਆਪਾਂ ਖੁਸ਼ ਰਵਾਂਗੇ। ਪਰ ਅੱਜ ਕੱਲ੍ਹ ਦਾ ਕੀ ਟਾਈਮ ਆ, ਤੁਸੀਂ ਦੇਖ ਲਓ ਬਾਜ਼ਾਰ ਦੇ ਵਿੱਚ ਕਿੰਨੀਆਂ ਮਤਲਬ ਫਾਸਟ ਫੂਡ ਚੱਲ ਰਿਹਾ, ਹਰ ਜਗ੍ਹਾ ਭੀੜ ਆ। ਉਹਦਾ ਕਾਰਨ ਕੀ ਆ? ਇਹ ਆਪਾਂ ਆਪਣੇ ਪੇਟ ਨੂੰ ਡਸਟਬਿਨ ਬਣਾ ਲਿਆ। ਡਸਟਬਿਨ ਸਮਝ ਕੇ ਸਾਰਾ ਕੁਛ ਪਾਈ ਜਾਂਦੇ, ਕੂੜਾ ਕੰਕਰ ਸਭ ਸਿੱਟੀ ਤੁਰੇ ਜਾਂਦੇ ਆ, ਔਰ ਜਿਹਦੇ ਕਰਕੇ ਸਮੱਸਿਆਵਾਂ ਆ ਰਹੀਆਂ ਨੇ ਅੱਜ ਕੱਲ੍ਹ। ਇਹਦਾ ਬੇਸਿਕਲੀ ਕਾਰਨ ਇਹੀ ਹੈ। ਸਾਡੀ ਹਰੇਕ ਨੂੰ ਇਹੀ ਸਲਾਹ ਹੁੰਦੀ ਹੈ ਵੀ ਪੇਟ ਨੂੰ ਮੰਦਰ ਸਮਝੋ, ਇਹਨੂੰ ਫੁੱਲ ਚੜਾਓ, ਇਹਨੂੰ ਡਸਟਬਿਨ ਨਾ ਸਮਝੋ, ਜੇ ਆਪਾਂ ਲੰਮੇ ਟਾਈਮ ਲਈ ਤੰਦਰੁਸਤ ਰਹਿਣਾ। ਪਰ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਖਾਸ ਕਰ, ਇੱਕ ਤਾਂ ਉਹ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਦੂਜਾ ਉਹ ਫਾਸਟ ਫੂਡ ਨੂੰ ਪ੍ਰੈਫਰੈਂਸ ਦੇ ਰਹੀ ਹੈ, ਠੀਕ ਹੈ, ਹੈਲਥੀ ਫੂਡ ਕੋਈ ਨਹੀਂ ਲੈ ਰਿਹਾ, ਔਰ ਜਿਹਦੇ ਕਰਕੇ ਹਸਪਤਾਲਾਂ ਵਿੱਚ ਭੀੜ ਵੱਧ ਰਹੀ ਹੈ। ਇਹੀ ਇੱਕ ਕਾਰਨ।
ਤੇ ਸਰ, ਇਹਦਾ ਮੇਨ ਰੀਜ਼ਨ ਦੱਸਿਆ ਕਿ ਤੁਸੀਂ ਫਾਸਟ ਫੂਡ ਹੈ, ਤੇ ਫਿਰ ਫਾਸਟ ਫੂਡ ਤਾਂ ਤੁਹਾਨੂੰ ਪਤਾ ਵੀ ਕੋਈ ਨਹੀਂ ਛੱਡ ਸਕਦਾ। ਤੇ ਫਿਰ ਸਾਨੂੰ ਕੀ ਮਤਲਬ ਆਪਣਾ ਜਿਹੜਾ ਰੂਟੀਨ ਦਾ ਖਾਣਾ ਹੁੰਦਾ, ਉਹਦੇ ਵਿੱਚ ਕੀ ਇੱਦਾਂ ਦਾ ਚੇਂਜ ਕਰੀਏ ਕਿ ਮਤਲਬ ਫਾਸਟ ਫੂਡ ਜੇ ਆਪਾਂ ਰੂਟੀਨ 'ਚ ਖਾ ਰਹੇ ਹਾਂ ਫਾਸਟ ਫੂਡ, ਉਹ ਤਾਂ ਆਪਾਂ ਛੱਡ ਹੀ ਨਹੀਂ ਸਕਦੇ ਗੇ। ਤੇ ਫਿਰ ਇੱਦਾਂ ਦਾ ਆਪਣੇ ਰੂਟੀਨ ਵਿੱਚ ਕੀ ਚੇਂਜ ਲਿਆਈਏ ਕਿ ਜਿਹੜਾ ਆਪਣਾ ਖਾਧਾ ਪੀਤਾ ਡਾਈਜੈਸਟ ਵੀ ਹੋ ਜੇ, ਸਾਨੂੰ ਕੋਈ ਪ੍ਰੋਬਲਮਸ ਵੀ ਨਾ ਆਉਣ?
ਰੂਟੀਨ ਇਹੀ ਹੈ, ਅੱਜ ਕੱਲ੍ਹ ਦਾ ਰੂਟੀਨ ਕੀ ਹੈ? ਆਪਾਂ ਲੇਟ ਨਾਈਟ ਸੌਣਾ ਔਰ ਸਵੇਰੇ ਵੀ ਲੇਟ ਉੱਠਣਾ ਆਪਾਂ, ਠੀਕ ਹੈ। ਜੇ ਆਪਾਂ ਇਸੇ ਨੂੰ ਕਰੈਕਟ ਕਰ ਲਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕਿਸੇ ਦਵਾਈ ਦੀ ਲੋੜ ਪਊਗੀ, ਠੀਕ ਹੈ। ਔਰ ਦੂਜਾ ਅਸੀਂ ਕਹਿੰਦੇ 3 to 1 diet. 3 to 1 diet ਦਾ ਕੀ ਮਤਲਬ ਆ? ਜਿੰਨਾ ਸਵੇਰੇ ਖਾਧਾ, ਉਸ ਤੋਂ ਅੱਧਾ ਦੁਪਹਿਰੇ, ਉਸ ਤੋਂ ਅੱਧਾ ਰਾਤ ਨੂੰ ਖਾਓ। ਉਹ ਰਾਤ ਵਾਲਾ ਜਿਹੜਾ ਡਿਨਰ ਆ, ਉਹ 7 ਵਜੇ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਚਾਹੀਦਾ। ਅੱਜ ਕੱਲ੍ਹ ਇਹ ਸ਼ਡਿਊਲ ਨਾਲ ਜੋ ਵੀ ਚੱਲਦਾ, ਉਹ ਬਿਮਾਰੀ ਦੇ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਉਹਨੂੰ ਨਹੀਂ ਲੱਗ ਸਕਦੀ। ਇਹ ਮੈਂ ਸ਼ਰਤ ਕੇ ਲਿਖ ਕੇ ਦੇਣ ਨੂੰ ਤਿਆਰ ਆ। ਔਰ ਜੇ ਕਿਸੇ ਨੂੰ ਕੋਈ ਬਿਮਾਰੀ ਵੀ ਹੈਗੀ ਆ ਤਾਂ ਇਹ ਸ਼ਡਿਊਲ ਫੋਲੋ ਕਰ ਲਏ ਤਾਂ ਆਟੋਮੈਟਿਕਲੀ ਬਿਮਾਰੀ ਉਹਦੀ ਰਿਵਰਸ ਹੋਣੀ ਸ਼ੁਰੂ ਹੋ ਜਾਊਗੀ।
ਤੇ ਸਰ, ਮਤਲਬ ਇੱਦਾਂ ਦੇ ਟਰੀਟਮੈਂਟਸ ਨਾਲ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਆਪਾਂ ਦੂਰ ਕਰ ਸਕਦੇ ਹਾਂ?
ਲੇਡੀਜ਼ ਦੇ ਵਿੱਚ ਖਾਸ ਕਰ ਅੱਜ ਕੱਲ੍ਹ ਜਿਹੜੀਆਂ ਮੇਨ ਸਮੱਸਿਆਵਾਂ ਹੈਗੀਆਂ, ਉਹ ਯੂਟਰਸ ਨਾਲ ਰਿਲੇਟਡ ਪ੍ਰੋਬਲਮ ਨੇ। ਮੇਨ ਉਹਦੇ ਵਿੱਚ PCOD ਹੈ। ਸਭ ਤੋਂ ਮੇਨ ਪ੍ਰੋਬਲਮ ਕੀ ਹੈ ਲੇਡੀ ਨੂੰ? PCOD ਦੀ ਪ੍ਰੋਬਲਮ। ਉਹਦੇ ਨਾਲ ਕੀ ਹੈ, ਉਹਦੇ 'ਚ ਜਿਵੇਂ ਇਹ ਇਸ ਪੇਸ਼ੈਂਟ 'ਤੇ ਲਾ ਲਓ, ਇਹ ਜਿਹੇ ਪੇਸ਼ੈਂਟ ਨੂੰ ਖਿਝ ਚੜ੍ਹਦੀ ਹੈ, ਗੁੱਸਾ ਜ਼ਿਆਦਾ ਆਉਂਦਾ, ਰੌਲਾ ਭੈੜਾ ਲੱਗਦਾ, ਖੜਕਾ ਭੈੜਾ ਲੱਗਦਾ, ਠੀਕ ਹੈ। ਮੋਟੀ ਜਿਹੀ ਗੱਲ ਆ, ਜਿਵੇਂ ਸਾਡੇ ਮਤਲਬ ਡਾਕਟਰੀ ਲੈਂਗੁਏਜ ਸਮਝਾ ਦੇਣਾ, ਮੂਡ ਸਵਿੰਗ ਹੁੰਦੇ। ਮੂਡ ਸਵਿੰਗ ਦਾ ਮਤਲਬ ਕੀ ਆ ਵੀ ਇੱਕ ਮਿੰਟ 'ਚ ਖੁਸ਼ ਹੋ ਜਾਣਾ, ਦੂਜੇ ਮਿੰਟ 'ਚ ਉਹ ਉਦਾਸ ਹੋ ਜਾਣਾ, ਇੱਕੋ ਮਿੰਟ 'ਚ ਹਾਈਪਰ ਹੋ ਜਾਣਾ, ਸੈਕਿੰਡ ਮਿੰਟ 'ਚ ਹੀ ਕੂਲ ਹੋ ਜਾਂਦਾ। ਇਹਨੂੰ ਮੂਡ ਸਵਿੰਗ ਬੋਲਦੇ। ਇਹ ਕੀ ਆ? ਯੂਟਰਸ ਨਾਲ ਰਿਲੇਟਡ ਜਿੰਨੀਆਂ ਪ੍ਰੋਬਲਮ ਨੇ, ਖਾਸ ਕਰ PCOD, period upset ਹੋ ਜਾਂਦੇ ਨੇ, ਹਾਰਮੋਨ ਇੰਬੈਲੈਂਸ ਹੋ ਜਾਂਦਾ ਹੈ, ਠੀਕ ਹੈ। ਔਰ ਫਿਰ ਇਹ ਲੋਕ ਪਿਲਸ ਲਗਾਤਾਰ ਖਾ ਰਹੇ ਹੁੰਦੇ ਨੇ, ਉਹ ਰਿਲੀਫ ਕੋਈ ਨਹੀਂ ਮਿਲ ਰਿਹਾ, ਠੀਕ ਹੈ। ਉਹਦੇ ਵਾਸਤੇ ਬੈਸਟ ਟਰੀਟਮੈਂਟ ਕੀ ਹੈ? ਇਹ ਸਟਿਮੂਲੇਟ ਆ, ਸਟਿਮੂਲੇਸ਼ਨ ਕਰ ਰਿਹਾ ਮੈਂ, ਓਵਰੀ ਦੀ ਸਟਿਮੂਲੇਸ਼ਨ ਕਰ ਰਿਹਾ। ਇਹ ਆਟੋਮੈਟਿਕਲੀ ਸਟਿਮੂਲੇਟ ਹੋਣਗੀਆਂ, ਇੱਥੋਂ ਸਿਗਨਲ ਬ੍ਰੇਨ ਨੂੰ ਜਾਊਗਾ, ਉੱਥੋਂ ਹਾਰਮੋਨ ਵਧੀਆ ਰਿਲੀਜ਼ ਹੋਣਗੇ, ਤਾਂ ਇਹ ਪ੍ਰੋਬਲਮ ਆਟੋਮੈਟਿਕਲੀ ਰਿਜ਼ੋਲਵ ਹੋ, ਠੀਕ ਹੈ ਨਾ।
ਤੇ ਸਰ, ਜਿਹੜੀਆਂ ਇਹ ਪ੍ਰੋਬਲਮਸ ਹੈ, ਮੈਂ ਜਾਣਨਾ ਚਾਹਾਂਗੀ ਕਿ ਜਿਹੜੀਆਂ ਆਪਣੇ ਜੈਂਟਸ ਵਿੱਚ ਜ਼ਿਆਦਾ ਆ ਰਹੀਆਂ ਨੇ, ਲੇਡੀਜ਼ ਵਿੱਚ ਕਿ ਬੱਚਿਆਂ ਵਿੱਚ ਜ਼ਿਆਦਾ ਇਹ ਵਾਲੀਆਂ ਪ੍ਰੋਬਲਮਸ ਆ ਰਹੀਆਂ ਨੇ?
ਦੇਖੋ, ਪੇਟ ਦੀਆਂ ਜ਼ਿਆਦਾ ਪ੍ਰੋਬਲਮਾਂ ਖਾਸ ਕਰ ਲੇਡੀਜ਼ ਦੇ ਵਿੱਚ ਜ਼ਿਆਦਾ ਨੇ, ਹੈ ਨਾ। ਜੈਂਟਸ ਦੇ ਵਿੱਚ ਐਜ਼ ਕੰਪੇਅਰ ਟੂ ਲੇਡੀਜ਼ ਕਾਫੀ ਘੱਟ ਨੇ, ਠੀਕ ਹੈ। ਔਰ ਇਹਦਾ ਕਾਰਨ ਉਹੀ ਆ, ਥੋੜ੍ਹੇ ਜਿਹੇ ਲੇਡੀ ਨੂੰ ਰੁਝੇਵੇਂ ਜ਼ਿਆਦਾ ਨੇ ਅੱਜ ਕੱਲ੍ਹ, ਸਟ੍ਰੈਸਫੁਲ ਲਾਈਫ ਆ, ਇਹਦਾ ਮੇਨ ਕਾਰਨ ਇਹੀ ਹੈ। ਲੇਡੀਜ਼ ਆਪਣੇ ਪਰਿਵਾਰ ਨੂੰ ਜ਼ਿਆਦਾ ਟਾਈਮ ਦਿੰਦੀਆਂ, ਆਪਦੇ ਸਰੀਰ ਲਈ ਉਹ ਟਾਈਮ ਉਹਨਾਂ ਨਹੀਂ ਦੇ ਪਾਉਂਦੀਆਂ। ਇਹੀ ਬੇਸਿਕਲੀ ਕਾਰਨ ਆ, ਠੀਕ ਹੈ ਨਾ।
ਜਿਵੇਂ ਆਪਾਂ ਥੈਰੇਪੀਜ਼ ਕਰਵਾਉਂਦੇ ਹਾਂ, ਕਿ ਥੈਰੇਪੀਜ਼ ਦੇ ਨਾਲ ਆਪਾਂ ਨੂੰ ਮੈਡੀਸਨ ਲੈਣ ਦੀ ਨੀਡ ਪੈਂਦੀ ਆ ਜਾਂ ਫਿਰ ਇੱਦਾਂ ਹੀ ਥੈਰੇਪੀ ਨਾਲ ਹੀ ਠੀਕ ਹੋ ਜਾਂਦਾ?
ਦੇਖੋ ਜੀ, ਇਹ ਡਿਪੈਂਡ ਕਰਦਾ ਕੰਡੀਸ਼ਨ ਤੇ, ਪੇਸ਼ੈਂਟ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ, ਠੀਕ ਹੈ ਨਾ। ਜਿਹੜਾ ਮੈਂ ਟਰੀਟਮੈਂਟ ਕਰ ਰਿਹਾ, ਇਹ 50% ਇਲਾਜ, 50% ਟਰੀਟਮੈਂਟ ਇਹਦੇ ਨਾਲ ਹੋ ਜਾਂਦਾ ਔਰ 50% ਜਿਹੜਾ ਟਰੀਟਮੈਂਟ ਆ ਉਹ ਮੈਡੀਸਨ ਨਾਲ ਹੁੰਦਾ, ਠੀਕ ਹੈ ਨਾ। ਪੂਰਾ ਵਰਕ ਮੈਡੀਸਨ ਨਾਲ ਵੀ ਨਹੀਂ ਹੁੰਦਾ ਔਰ ਪੂਰਾ ਵਰਕ ਇਹਦੇ ਨਾਲ ਵੀ ਨਹੀਂ ਹੁੰਦਾ, ਠੀਕ ਹੈ ਨਾ। ਹਾਂ।
ਮਤਲਬ ਤੁਹਾਡੇ ਅਕੋਰਡਿੰਗ ਵੀ ਜਿੰਨੀ ਮਤਲਬ ਇਹ ਐਕਸਰਸਾਈਜ਼ ਜ਼ਰੂਰੀ ਆ, ਓਨੀ ਹੀ ਮੈਡੀਸਨ ਨੀਡ ਹੈ?
50%। ਲੰਮਾ ਸਾਹ ਲਓ ਜੀ, ਛੱਡੋ, ਬਸ ਉਧਰ ਨੂੰ ਘੁਮਾਓ, ਫਿਰ ਲੰਮਾ ਸਾਹ ਛੱਡੋ।
ਹਾਂਜੀ ਡਾਕਟਰ ਸਾਹਿਬ, ਅਸੀਂ ਜਾਣਨਾ ਚਾਹਾਂਗੇ ਕਿ ਮਤਲਬ ਤੁਸੀਂ ਟਰੀਟਮੈਂਟ ਕਰ ਰਹੇ ਹੋ ਤੇ ਪੇਸ਼ੈਂਟਸ ਬੜੇ ਦੂਰ ਦੂਰ ਤੋਂ ਤੁਹਾਡੇ ਕੋਲ ਆ ਰਹੇ ਨੇ।
ਹਾਂਜੀ
ਇੱਕ ਪਰਸਨ ਤਾਂ ਇੱਥੇ ਆਏ ਹੋਏ ਸੀ, ਸਾਦਿਕ ਤੋਂ ਤੁਹਾਡੇ ਕੋਲ ਆਏ ਸੀ, ਤੇ ਇਹ ਵੀ ਮੈਡਮ ਕੋਟਕਪੂਰਾ ਤੋਂ ਆਏ ਨੇ, ਤੇ ਇੰਨੀ ਦੂਰ ਦੂਰ ਤੋਂ ਆ ਰਹੇ ਨੇ।
ਹਾਂਜੀ।
ਮਤਲਬ ਕਿ ਇੱਥੇ ਕੀ ਫੈਸਿਲਿਟੀਜ਼ ਵਧੀਆ ਦਿੱਤੀਆਂ ਜਾ ਰਹੀਆਂ ਨੇ ਜਾਂ ਟਰੀਟਮੈਂਟ ਬਹੁਤ ਵਧੀਆ ਕੀਤਾ ਜਾਂਦਾ ਹੈ, ਤੁਸੀਂ ਦੱਸੋ।
ਇਹਦੇ ਬਾਰੇ ਜ਼ਿਆਦਾ ਵਧੀਆ ਤੁਹਾਨੂੰ ਲੋਕ ਦੱਸ ਸਕਣਗੇ ਜੀ, ਹੈ ਨਾ। ਮੈਂ ਤਾਂ ਇੱਕ ਟਰੀਟਮੈਂਟ ਕਰਨਾ, ਹੈ ਨਾ। ਟਰੀਟਮੈਂਟ ਕੀ ਆ, ਕੋਈ ਵੀ ਬਿਮਾਰੀ ਸਮਝ ਕੇ ਜੇ ਆਪਾਂ ਟਰੀਟਮੈਂਟ ਕਰਾਂਗੇ ਤਾਂ ਉਹ ਇੱਕ 100% ਸਕਸੈਸਫੁਲ ਹੋ ਜਾਂਦਾ, ਹੈ ਨਾ। ਜੇ ਆਪਾਂ ਐਵੇਂ ਹੀ ਕੋਈ ਨਾ ਕੋਈ ਦੇਖ ਕੇ ਵੀ ਮੈਡੀਸਨ ਲਿਖ ਦਿਓ, ਫਿਰ ਉਹਦਾ ਮੇਰੇ ਹਿਸਾਬ ਨਾਲ ਕੋਈ ਰਿਜ਼ਲਟ ਨਹੀਂ ਆਉਂਦਾ, ਹੈ ਨਾ। ਔਰ ਇਸ ਕੰਮ 'ਚ ਤੁਹਾਡੇ ਸਾਹਮਣੇ ਮੈਂ ਦੇਖ ਰਹੀ ਹਾਂ ਕਿੰਨੀ ਮਿਹਨਤ ਹੁੰਦੀ ਆ, ਹੈ ਨਾ। ਔਰ ਜੇ ਮੈਂ ਕਹਾਂ ਵੀ ਮੈਂ ਮਿਹਨਤ ਨਾ ਕਰਾਂ, ਵੀ ਜਸਟ ਨਬਜ਼ ਫੜਾਂ, ਦਵਾਈ ਲਿਖ ਦਿਆਂ, ਤਾਂ ਨਾ ਤਾਂ ਕੋਈ ਇਹਨਾਂ ਨੂੰ ਫਾਇਦਾ ਹੋਣਾ, ਨਾ ਹੀ ਕੋਈ ਮੈਨੂੰ ਫਾਇਦਾ ਹੋਣਾ, ਠੀਕ ਹੈ ਨਾ? ਇਹ ਵਨ ਟਾਈਮ ਫੀਸ ਵਾਲੀ ਗੱਲ ਨਹੀਂ ਹੁੰਦੀ, ਇਹ ਚੇਨ ਵਾਲੀ ਗੱਲ ਹੁੰਦੀ ਹੈ। ਚੇਨ ਤਾਂ ਹੀ ਬਣੂਗੀ ਜੇ ਆਪਾਂ ਰਿਜ਼ਲਟ ਵਧੀਆ ਦੇਵਾਂਗੇ, ਠੀਕ ਹੈ ਨਾ? ਇਹ ਮਾਊਥ ਟੂ ਮਾਊਥ ਜਿਹੜੀ ਪਬਲਿਸਿਟੀ ਆ, ਉਹਦਾ ਇੱਕ ਵੱਖਰਾ ਰਿਲੇਸ਼ਨਸ਼ਿਪ ਆ, ਔਰ ਜਿਹੜੀ ਚੈਨਲ ਦੇ ਥਰੂ ਇੱਕ ਪਬਲਿਸਿਟੀ ਕਰਨੀ, ਉਹ ਮੇਰੇ ਹਿਸਾਬ ਨਾਲ ਕੋਈ ਕੁਛ ਹੱਦ ਤੱਕ ਲਿਮਟਿਡ ਆ, ਠੀਕ ਹੈ।
ਤਾਂ ਬਹੁਤ ਹੀ ਵਧੀਆ ਅਸੀਂ ਤੁਹਾਡੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਵਾਈ, ਉਹ ਬਹੁਤ ਹੀ ਵਧੀਆ ਟ੍ਰੀਟਮੈਂਟ ਕਰ ਰਹੇ ਸੀ, ਅਸੀਂ ਤੁਹਾਨੂੰ ਟ੍ਰੀਟਮੈਂਟ ਵੀ ਦਿਖਾਇਆ। ਸਰ, ਅਸੀਂ ਚਾਹਾਂਗੇ ਕਿ ਜਾਣ ਤੋਂ ਪਹਿਲਾਂ ਤੁਸੀਂ ਜਿਹੜੀ ਸਾਡੀ ਆਡੀਅੰਸ ਦੇਖ ਰਹੀ ਹੋ, ਉਹਨਾਂ ਨੂੰ ਇੱਕ ਵਧੀਆ ਜਿਹਾ ਮੈਸੇਜ ਦਿਓ ਕਿ ਉਹ ਆਪਦਾ ਡਾਈਟ ਪਲਾਨ ਵਧੀਆ ਤਰੀਕੇ ਨਾਲ ਕਰਨ ਤੇ ਬਿਮਾਰੀਆਂ ਤੋਂ ਵੱਧ ਤੋਂ ਵੱਧ ਬਚ ਸਕਣ।
ਵਧੀਆ ਮੈਸੇਜ ਤਾਂ ਇਹੀ ਹੈ ਜੀ, ਸਵੇਰ ਉੱਠ ਕੇ 20-25 ਮਿੰਟ ਐਕਸਰਸਾਈਜ਼ ਕਰਨੀ ਚਾਹੀਦੀ ਹਰ ਇਨਸਾਨ ਨੂੰ, ਔਰ ਖਾਣ ਪੀਣ ਦੀ ਟਾਈਮ ਦੀ ਲਿਮਟ ਹੋਣੀ ਚਾਹੀਦੀ ਹੈ। ਔਰ ਤੀਸਰਾ ਜਿਵੇਂ ਤੁਹਾਨੂੰ ਮੈਂ ਦੱਸਿਆ 3 to 1 diet. 3 to 1 diet ਦਾ ਮਤਲਬ ਇਹ ਆ ਵੀ ਸੁਬਾਹ ਆਪਾਂ ਜਿੰਨਾ ਖਾਧਾ ਉਸ ਤੋਂ ਹਾਫ ਦੁਪਹਿਰੇ, ਉਸ ਤੋਂ ਹਾਫ ਰਾਤ ਨੂੰ, ਔਰ ਰਾਤ ਵਾਲੀ ਜਿਹੜੀ ਡਾਈਟ ਆ ਉਹ 7 ਵਜੇ ਤੋਂ ਪਹਿਲਾਂ ਪਹਿਲਾਂ ਲੈ ਲੈਣੀ ਚਾਹੀਦੀ ਹੈ। ਇਸੇ ਤਰ੍ਹਾਂ ਇੱਕ ਪੇਸ਼ੈਂਟ ਹੋਰ ਬੈਠਾ ਬਾਹਰ ਮੇਰੇ ਕੋਲ, ਬਠਿੰਡੇ ਤੋਂ ਨੇ। ਉਹਨਾਂ ਦੇ ਬੱਚੇ ਨੂੰ ਵੀ ਮਤਲਬ ਪਿਛਲੇ 4-5 ਸਾਲਾਂ ਤੋਂ ਰੇਸ਼ਾ ਛਿੱਕਾ ਅਲਰਜੀ ਦੀ ਪ੍ਰੋਬਲਮ ਸੀ। ਉਹ ਬੱਚਾ ਅੱਜ 7-8 ਸਾਲ ਦਾ ਹੋ ਗਿਆ, ਔਰ ਜਦੋਂ 3 ਸਾਲ ਦਾ ਸੀ ਉਸ ਦਿਨ ਤੋਂ ਮੌਂਟੇਅਰ ਐਲਸੀ ਦੀ ਗੋਲੀ ਲੈ ਰਿਹਾ ਸੀ। ਉਹ ਬਹੁਤ ਸਾਰੇ ਐਲੋਪੈਥੀ ਡਾਕਟਰਾਂ ਕੋਲ ਗਿਆ, ਉਹਨਾਂ ਨੇ ਇੱਕ ਗੋਲੀ ਐਡਵਾਈਜ਼ ਕਰਤੀ ਵੀ ਇਹ ਗੋਲੀ ਦੇਈ ਚੱਲੋ ਤੇ ਇਹਨੇ ਠੀਕ ਰਹਿਣਾ। ਉਹ ਗੋਲੀ ਲੈਂਦਾ ਸੀ ਤਾਂ ਠੀਕ ਰਹਿੰਦਾ ਸੀ, ਗੋਲੀ ਨਹੀਂ ਲੈਂਦਾ ਸੀ ਤਾਂ ਉਹਨੂੰ ਅੱਧੀ ਰਾਤ ਨੂੰ ਛਿੱਕਾਂ ਔਰ ਖੰਘ ਲੱਗ ਜਾਂਦੀ ਸੀ, ਜਿਹਦੇ ਕਰਕੇ ਉਹਨਾਂ ਨੂੰ ਅੱਧੀ ਰਾਤ ਨੂੰ ਡਾਕਟਰ ਕੋਲ ਜਾਣਾ ਪੈਂਦਾ ਸੀ। ਔਰ ਪਿਛਲੇ ਮਤਲਬ 10 ਕੁ ਦਿਨਾਂ ਤੋਂ ਮੇਰੇ ਕੋਲ ਆਇਆ ਸੀਗਾ ਉਹ, ਮੈਂ ਸਿਰਫ ਇੱਕ ਵਾਰੀ ਦਵਾਈ ਦਿੱਤੀ ਆ, ਅੱਜ ਉਹ ਬੱਚਾ ਬਿਲਕੁਲ ਠੀਕ ਆ। ਉਹਨਾਂ ਦੇ ਮਾਪੇ ਵੀ ਬਾਹਰ ਬੈਠੇ ਨੇ, ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ।
ਅਸੀਂ ਤੁਹਾਡੀ ਉਸ ਪੇਸ਼ੈਂਟ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ ਜੀ, ਜਿਨ੍ਹਾਂ ਦਾ ਬੱਚੇ ਬਾਰੇ ਸਰ ਦੱਸ ਰਹੇ ਸੀ, ਡਾਕਟਰ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਨੂੰ ਬੜੀ ਜ਼ਿਆਦਾ ਪ੍ਰੋਬਲਮ ਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਮੈਂ ਜਾਣਨਾ ਚਾਹਾਂਗੀ ਜਿਹੜਾ ਤੁਹਾਡੇ ਬੱਚਾ ਸੀ ਉਹਨੂੰ ਕੀ ਪ੍ਰੋਬਲਮ ਸੀ ਤੇ ਉਹ ਕਿੱਦਾਂ ਠੀਕ ਹੋਇਆ?
ਮੇਰਾ ਬੇਟਾ ਜੀ 7 ਸਾਲ ਦਾ, ਉਹਨੂੰ ਐਡੀਨੋਇਡ ਸੀਗਾ, ਬੇਸਿਕਲੀ ਨੱਕ ਦਾ ਮਾਸ ਵਧਿਆ ਹੋਇਆ ਸੀ। ਉਹਦੇ ਕਰਕੇ ਨਾ ਉਹਨੂੰ ਮਤਲਬ ਕਿ ਡੇਲੀ ਸਾਨੂੰ ਐਂਟੀ ਅਲਰਜਿਕ ਦੇਣੀ ਪੈਂਦੀ ਸੀਗੀ ਮੈਡੀਸਨ, ਉਹਦਾ ਨਾਮ ਮੰਟੇਰ ਐਲਸੀ ਆ। ਜੇ ਅਸੀਂ ਉਹ ਨਾ ਦਿੰਦੇ ਤਾਂ ਬੱਚੇ ਦਾ ਖੰਘ ਖੰਘ ਕੇ ਇੰਨਾ ਬੁਰਾ ਹਾਲ ਹੋ ਜਾਂਦਾ ਸੀਗਾ, ਮਤਲਬ ਕਿ ਸਾਨੂੰ ਆਪ ਨੂੰ ਟੈਨਸ਼ਨ ਹੋ ਜਾਂਦੀ ਸੀ ਵੀ ਕੀ ਹੋਊਗਾ। ਉਹ ਦਵਾਈ ਅਸਲ 'ਚ ਕਿਤੇ ਵੀ ਜਾਣਾ ਹੁੰਦਾ ਸੀ ਉਹ ਨਾਲ ਲੈ ਕੇ ਜਾਂਦੇ ਸੀਗੇ, ਮਤਲਬ ਜੇ ਭੁੱਲ ਜਾਂਦੇ ਤਾਂ ਰਸਤੇ 'ਚੋਂ ਲੈਂਦੇ। ਫਿਰ ਉਸ ਤੋਂ ਬਾਅਦ ਸਾਨੂੰ ਸਰ ਦਾ ਪਤਾ ਲੱਗਿਆ, ਫਿਰ ਇਹਨਾਂ ਕੋਲ ਆਏ। ਮੈਂ ਤੁਹਾਨੂੰ ਦੱਸਾਂ, ਵਿਦਇਨ ਸਾਨੂੰ 15 ਜਾਂ 20 ਦਿਨਾਂ ਦੇ ਵਿੱਚ ਮੇਰੇ ਬੇਟੇ ਦੀ ਦਵਾਈ ਬੰਦ ਹੋ ਗਈ, ਜਿਹੜੀ ਪਿਛਲੇ 2-2.5 ਸਾਲ ਤੋਂ ਚੱਲ ਰਹੀ ਸੀ। ਅਤੇ ਉਸ ਤੋਂ ਬਾਅਦ 15 ਦਿਨਾਂ 'ਚ ਬੰਦ ਹੋ ਗਈ, ਫਿਰ 15 ਦਿਨ ਹੋਰ ਮੈਡੀਸਨ ਦਿੱਤੀ, ਹੁਣ ਉਹ ਬਿਲਕੁਲ ਕੋਈ ਮੈਡੀਸਨ ਨਹੀਂ ਲੈਂਦਾ। ਈਵਨ ਅੱਜ ਸਾਡੇ ਨਾਲ ਆਇਆ ਵੀ ਨਹੀਂ ਗਾ, ਅੱਜ ਅਸੀਂ ਹੋਰ ਕਿਸੇ ਕੰਮ ਆਏ ਸੀਗੇ। ਮਤਲਬ ਹੁਣ ਬਿਲਕੁਲ ਠੀਕ ਆ, ਸਭ ਕੁਝ ਖਾਂਦਾ ਪੀਂਦਾ। ਪਹਿਲਾਂ ਅਸੀਂ ਉਹਨੂੰ ਖਾਣ ਪੀਣ ਨਹੀਂ ਦਿੰਦੇ ਸੀ, ਜਿਵੇਂ ਡਾਕਟਰ, ਮੈਂ ਬਠਿੰਡੇ ਬਹੁਤ ਡਾਕਟਰਾਂ ਨੂੰ ਦਿਖਾਇਆ, ਕੋਈ ਵੀ ਨਹੀਂ ਛੱਡਿਆ, ਲੁਧਿਆਣੇ ਵੀ ਜਾ ਆਇਆ, ਸਾਰੇ ਡਾਕਟਰ ਇਹੀ ਕਹਿ ਦਿੰਦੇ ਸੀਗੇ ਕਿ ਐਂਟੀ ਅਲਰਜਿਕ ਹੈਗੀ ਆ, ਕੁਛ ਨਹੀਂ ਹੁੰਦਾ, ਦੇਈ ਚੱਲੋ, 17 ਸਾਲ ਤੱਕ ਆਪਣੇ ਆਪ ਇਮਿਊਨਿਟੀ ਵੱਧ ਜੂਗੀ, ਸੈੱਟ ਹੋ ਜੂ।
ਪਰ ਹੁਣ 17 ਸਾਲ ਦਵਾਈ ਦੇਣੀ ਬੱਚੇ ਨੂੰ ਬਹੁਤ ਔਖੀ ਆ, ਅਤੇ ਇਸ ਕਰਕੇ ਫਿਰ ਇੱਥੇ ਜਦੋਂ ਆਏ ਸਾਡਾ ਹੱਲ ਹੋ ਗਿਆ, ਸਾਡਾ ਬੱਚਾ ਹੁਣ ਬਿਲਕੁਲ ਸਹੀ ਆ। ਹਾਂਜੀ।
ਤਾਂ ਬਹੁਤ ਹੀ ਵਧੀਆ ਅਸੀਂ ਵੀਰ ਜੀ ਨਾਲ ਗੱਲਬਾਤ ਕਰਵਾਈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਨੂੰ ਸਿਰਫ 2-2.5 ਸਾਲ ਤੋਂ ਪ੍ਰੋਬਲਮ ਸੀ, ਪਰ ਇਹਨਾਂ ਕੋਲ ਆਉਣ ਨਾਲ ਸਿਰਫ 15-20 ਦਿਨਾਂ ਦੇ ਅੰਦਰ ਅੰਦਰ ਜਿਹੜੀ ਉਹਨਾਂ ਦੀ ਬਿਮਾਰੀ ਸੀ, ਉਹ ਬਿਲਕੁਲ ਠੀਕ ਹੋ ਚੁੱਕੀ ਹੈ। ਤੇ ਅਸੀਂ ਹੋਰ ਵੀ ਮਤਲਬ ਪੇਸ਼ੈਂਟਸ ਪਹੁੰਚੇ ਸੀ, ਉਹਨਾਂ ਨਾਲ ਵੀ ਤੁਹਾਨੂੰ ਗੱਲਬਾਤ ਕਰਵਾ ਰਹੇ ਹਾਂ। ਅਸੀਂ ਤੁਹਾਨੂੰ ਇੱਕ ਹੋਰ ਟਰੀਟਮੈਂਟ ਦਿਖਾ ਰਹੇ ਹਾਂ ਜੀ, ਜਿਹਦੇ ਵਿੱਚ ਜਿਸ ਟਰੀਟਮੈਂਟ ਦੁਆਰਾ ਜਿਹੜਾ ਮਾਈਂਡ ਆ ਉਹਨੂੰ ਰਿਲੈਕਸ ਕੀਤਾ ਜਾਂਦਾ ਹੈ। ਤਾਂ ਮੈਮ, ਅਸੀਂ ਜਾਣਨਾ ਚਾਹਾਂਗੇ ਕਿ ਇਸ ਟਰੀਟਮੈਂਟ ਦਾ ਕੀ ਨਾਮ ਹੈ?
ਸਿਰੋਧਾਰਾ।
ਸਿਰੋਧਾਰਾ ਜੀ, ਇਸ ਟਰੀਟਮੈਂਟ ਬੋਲਦੇ ਆ ਸਿਰੋਧਾਰਾ। ਮੈਮ, ਇਹ ਟਰੀਟਮੈਂਟ ਕਿਉਂ ਕੀਤਾ ਜਾਂਦਾ ਹੈ?
ਮਾਈਂਡ ਰਿਲੈਕਸ ਕਰਨ ਲਈ।
ਓਕੇ, ਤੇ ਮੈਮ, ਇਹ ਕਿੰਨੇ ਟਾਈਮ ਤੱਕ ਚੱਲਦਾ ਰਹਿੰਦਾ ਹੈ?
ਕਈਆਂ ਨੂੰ ਤਾਂ ਫਸਟ ਵਾਰੀ ਹੋ ਜਾਂਦਾ, ਕਈਆਂ ਨੂੰ ਦੂਸਰੀ ਵਾਰ।
ਤੇ ਮਾਈਂਡ
ਸੈੱਟ ਹੋ ਜਾਂਦੇ ਆ।
ਤੇ ਮੈਮ, ਇਹ ਟਰੀਟਮੈਂਟ ਕਿਸ ਡਿਸੀਜ਼ ਕਰਕੇ, ਕਿਸ ਬਿਮਾਰੀ ਕਰਕੇ ਕੀਤਾ ਜਾਂਦਾ ਹੈ?
ਮਤਲਬ ਕਿ ਇਹ ਆਪਣੇ ਆਪ ਨੂੰ ਉਹ ਨਹੀਂ ਹੋ ਰਹੇ ਸੀਗੇ, ਮਤਲਬ ਸੈੱਟ ਨਹੀਂ ਸੀ ਇਹਨਾਂ ਦਾ ਮਾਈਂਡ।
ਤਾਂ ਤੁਹਾਨੂੰ ਦੱਸ ਦਈਏ ਜੀ, ਜਿਹੜਾ ਇਹ ਟਰੀਟਮੈਂਟ ਆ ਜਿਹੜਾ ਮਾਈਂਡ ਨੂੰ ਰਿਲੈਕਸ ਕਰਨ ਲਈ ਕੀਤਾ ਜਾਂਦਾ ਹੈ, ਇਸ ਟਰੀਟਮੈਂਟ ਦੇ ਦੁਆਰਾ ਜਿਹੜਾ ਇੱਕ ਬਾਊਲ ਹੈ, ਉਹਦੇ ਦੁਆਰਾ ਆਇਲ ਵਿੱਚ ਪਾ ਕੇ, ਤੁਹਾਨੂੰ ਦੱਸ ਦਈਏ ਜਿਹੜਾ ਇਹਦੇ ਵਿੱਚ ਤੇਲ ਪਾਇਆ ਗਿਆ ਉਹਨੂੰ ਬ੍ਰਹਮੀ ਤੇਲਮ ਬੋਲਦੇ ਆ। ਤੇ ਬ੍ਰਹਮੀ ਤੇਲ ਹੁੰਦਾ ਜੀ, ਇਹਦਾ ਯੂਜ਼ ਕੀਤਾ ਜਾਂਦਾ ਹੈ। ਤੇ ਜਿਹੜਾ ਮਾਈਂਡ ਦੇ ਬਿਲਕੁਲ ਮੱਥੇ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਤੁਪਕਾ ਤੁਪਕਾ ਪੈ ਰਿਹਾ, ਇਸ ਨਾਲ ਕਿ ਜਿਹੜਾ ਆਪਣਾ ਮਾਈਂਡ ਆ ਉਹ ਰਿਲੈਕਸ ਹੋ ਜਾਂਦਾ। ਜਿਹੜੇ ਬੰਦੇ ਨੂੰ ਸਟ੍ਰੈਸ ਹੁੰਦਾ ਜਾਂ ਫਿਰ ਉਹਦਾ ਦਿਮਾਗ ਤੇ ਮਤਲਬ ਕੋਈ ਵੀ ਦਿਮਾਗੀ ਰਿਲੇਟਡ ਬਿਮਾਰੀਆਂ ਹੁੰਦੀਆਂ ਨੇ, ਉਹਦਾ ਜਿਹੜਾ ਕੀ ਕਹਿੰਦੇ ਹੁੰਦੇ ਆ ਇਲਾਜ ਕਰਨ ਲਈ ਇਸ ਜਿਹੜਾ ਟਰੀਟਮੈਂਟ ਦਾ ਯੂਜ਼ ਕੀਤਾ ਜਾਂਦਾ ਹੈ। ਤੇ ਵੀਰ ਜੀ, ਮੈਂ ਜਾਣਨਾ ਚਾਹਾਂਗੀ ਜਿਹੜਾ ਇਹਨਾਂ ਦੁਆਰਾ ਟਰੀਟਮੈਂਟ ਕੀਤਾ ਜਾਂਦਾ, ਪੇਸ਼ੈਂਟਸ ਕਿੰਨੀ ਕਿੰਨੀ ਦੂਰ ਤੋਂ ਆਉਂਦੇ ਨੇ?
ਮੈਮ, ਇਹ ਸਾਡੇ ਕੋਲੋਂ ਪੇਸ਼ੈਂਟ ਮੰਨ ਲਓ ਆਪਣਾ ਇੱਥੇ ਗੋਨਿਆਣਾ ਮੰਡੀ ਦੀ ਲੋਕੇਸ਼ਨ ਆ, ਤਪਾ, ਫਾਜ਼ਿਲਕਾ, ਫਿਰੋਜ਼ਪੁਰ ਸਾਡੇ ਕੋਲ ਬਹੁਤ ਪੇਸ਼ੈਂਟ ਆ ਰਹੇ ਆ। ਆਪਣੇ ਇੱਧਰਲੇ ਏਰੀਆ ਆ ਜਾਂਦਾ ਬਾਦਲ ਤੋਂ ਸਾਡੇ ਕੋਲ ਬਾਪੂ ਆ ਰਹੇ ਸੀਗੇ। ਉਹਨਾਂ ਨੂੰ ਮੰਨ ਲਓ ਪਹਿਲਾਂ ਰੀੜ੍ਹ ਦੀ ਹੱਡੀ ਆਪਰੇਟ ਹੋਇਆ ਸੀਗਾ ਉਹਨਾਂ ਦਾ, ਪਰ ਆਪਰੇਟ ਨਾਲ ਵੀ ਨਹੀਂ ਸੈੱਟ ਬੈਠੇ ਸੀਗੇ। ਪਰ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਬਲਜਿੰਦਰ ਸਿੰਘ ਗੋਨਿਆਣਾ ਮੰਡੀ 'ਤੇ ਆ, ਉਹ ਇਹ ਟਰੀਟਮੈਂਟ ਕਰਦੇ। ਕੁਛ ਅਸੀਂ ਮੰਨ ਲਓ ਆਇਲ ਵਗੈਰਾ ਨਾਲ, ਉਹਨਾਂ ਨੂੰ ਜ਼ਿਆਦਾ ਪਤਾ, ਵੈਸੇ ਸਾਨੂੰ ਜੋ ਦੱਸਦੇ ਆ ਅਸੀਂ ਉਵੇਂ ਟਰੀਟਮੈਂਟ ਕਰ ਦਿੰਦੇ ਹਾਂ। ਆਇਲ ਵਗੈਰਾ ਮੰਨ ਲਓ ਢੂਈ 'ਤੇ ਖੜਾਉਂਦੇ ਹੈਗੇ, ਉਹ ਦੇਸੀ ਤਰੀਕਿਆਂ ਨਾਲ, ਕੋਈ ਆਪਦੀ ਨੀਡਲਿੰਗ ਵਗੈਰਾ ਕਰਦੇ ਆ। ਮੰਨ ਲਓ ਉਹ ਕਹਿੰਦੇ ਆਪਰੇਟ ਨਾਲ ਮੈਨੂੰ ਉਨੀ ਆਰਾਮ ਨਹੀਂ ਮਿਲਿਆ ਸੀ ਜਿੰਨਾ ਤੁਹਾਡੇ ਟਰੀਟਮੈਂਟ ਨਾਲ ਮਿਲਿਆ ਗਾ। ਮੰਨ ਲਓ ਜਿਹੜਾ ਇਹ ਟਰੀਟਮੈਂਟ ਚੱਲ ਰਿਹਾ ਗਾ, ਇਹਨੂੰ ਅਸੀਂ ਪੰਚਕਰਮਾ ਕਹਿੰਦੇ ਹਾਂ। ਮੰਨ ਲਓ ਕੋਈ ਸਟ੍ਰੈਸ 'ਚ ਆ ਬੰਦਾ, ਟੈਨਸ਼ਨ ਲੈਂਦਾ ਗਾ, ਨੀਂਦ ਵਗੈਰਾ ਘੱਟ ਆ ਰਹੀ ਹੈਗੀ ਬੰਦੇ ਨੂੰ, ਮੰਨ ਲਓ ਕੋਈ ਵੀ ਮੈਂਟਲ ਡਿਸਟਰਬ ਆ ਬੰਦਾ, ਇਹ ਅਸੀਂ 2-3 ਵਾਰ ਮੰਨ ਲਓ ਕਰਦੇ ਹਾਂ ਹਫ਼ਤੇ 'ਚ 2 ਵਾਰ, ਅਤੇ ਇਹਦੇ ਨਾਲ ਪੂਰਾ ਆਰਾਮ ਮਿਲਦਾ ਬੰਦੇ ਨੂੰ।
ਤੇ ਜਿਹੜੇ ਇੱਥੇ ਪੇਸ਼ੈਂਟਸ ਆ ਰਹੇ ਉਹਨਾਂ ਨੂੰ ਕੀ ਕੀ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਨੇ?
ਮੈਮ, ਮੇਰੇ ਹਿਸਾਬ ਨਾਲ ਤਾਂ ਸਾਡੇ ਕੋਲ ਆਲ ਫੈਸਿਲਿਟੀ ਆ ਵੀ ਜਿਸ ਤਰ੍ਹਾਂ ਦਾ ਵੀ ਪੇਸ਼ੈਂਟ ਆਉਂਦਾ ਗਾ, ਮੰਨ ਲਓ ਕਈ ਵਾਰੀ ਮੰਨ ਲਓ ਜ਼ਿਆਦਾ ਸੀਰੀਅਸ ਆ ਜੀ, ਉਸ ਨੂੰ ਅਸੀਂ ਰੈਫਰ ਕਰ ਦਿੰਦੇ ਹਾਂ। ਬਾਕੀ ਸਾਡੇ ਕੋਲ ਆਲਮੋਸਟ ਸਾਰੇ ਟਰੀਟਮੈਂਟ ਆ। ਇੱਕ ਡਾਕਟਰ BMS ਆ, ਉਹ ਆਯੁਰਵੈਦਿਕ ਦੇ, ਉਹਨਾਂ ਕੋਲ ਵੀ ਦੇਸੀ ਇਲਾਜ ਹਰ ਇੱਕ ਤਰ੍ਹਾਂ ਦਾ ਹੈਗਾ ਸਾਡੇ ਕੋਲ। ਅਤੇ ਇੱਕ MBBS doctor ਹੈਗੇ, ਉਹ ਵੀ ਮੰਨ ਲਓ ਐਲੋਪੈਥੀ ਦੇ ਹਰ ਇੱਕ ਚੀਜ਼ ਦੀ ਮੈਡੀਸਨ ਦਿੰਦੇ ਹੈਗੇ ਨਾ। ਜੇ ਕੋਈ ਜ਼ਿਆਦਾ ਐਮਰਜੈਂਸੀ ਆ ਵੀ ਆਪਣੇ ਕੋਲ ਉਸ ਚੀਜ਼ ਦੀ ਮੰਨ ਲਓ ਫੈਸਿਲਿਟੀ ਹੈ ਨਹੀਂ, ਫਿਰ ਅਸੀਂ ਅੱਗੇ ਜਾ ਕੇ ਰੈਫਰ ਕਰਦੇ ਹਾਂ। ਨਹੀਂ, ਆਲਮੋਸਟ ਅਸੀਂ 99% ਤਾਂ ਪੇਸ਼ੈਂਟ ਨੂੰ ਇੱਥੇ ਠੀਕ ਕਰ ਹੀ ਦਿੰਦੇ ਹਾਂ।
ਜਿਹੜੇ ਆਲਮੋਸਟ ਪੇਸ਼ੈਂਟ ਆਉਂਦੇ ਆ, ਉਹ ਸਾਨੂੰ ਦੱਸ ਰਹੇ ਕਿ ਸਿਰਫ ਅਸੀਂ ਇੱਕ ਦੋ ਵਾਰੀ ਆਉਣ ਨਾਲ ਠੀਕ ਹੋ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਮਤਲਬ ਅਸੀਂ ਪੁੱਛਣਾ ਚਾਹਾਂਗੇ ਕਿ ਜਿਹੜੇ ਪੇਸ਼ੈਂਟਸ ਹੈ, ਵੱਧ ਤੋਂ ਵੱਧ ਕਿੰਨੇ ਵਾਰ ਤੁਹਾਡੇ ਕੋਲ ਆਉਂਦੇ ਆ ਤੇ ਉਸ ਤੋਂ ਬਾਅਦ ਠੀਕ ਹੋ ਜਾਂਦੇ ਨੇ?
ਮੈਮ, ਉਹ ਪੇਸ਼ੈਂਟ ਦੇ ਹਿਸਾਬ ਨਾਲ, ਮੰਨ ਲਓ ਕਈ ਪੇਸ਼ੈਂਟ ਤਾਂ ਮੰਨ ਲਓ ਜਿਸ ਕਿਸੇ ਨੂੰ ਮੰਨ ਲਓ ਢੂਈ ਦੀ ਪ੍ਰੋਬਲਮ ਆ, ਉਹ ਕਈ 2-2 3-3 ਸਾਲਾਂ ਤੋਂ ਮੰਨ ਲਓ ਉਵੇਂ ਹੀ ਲਈ ਫਿਰਦੇ ਆ, ਦਰਦ ਦੀ ਗੋਲੀ ਖਾ ਲਈ ਜਾਂ ਕਿਵੇਂ ਹੈ ਨਾ। ਜੇ ਮੰਨ ਲਓ ਕਿਸੇ ਨੂੰ ਨੋਰਮਲ ਦਿੱਕਤ ਆ, ਮੰਨ ਲਓ ਉਹ ਦੋ ਤਿੰਨ ਵਾਰ 'ਚ ਸੈੱਟ ਹੋ ਜਾਂਦੇ ਆ। ਜੇ ਕਿਸੇ ਨੂੰ ਮੰਨ ਲਓ ਕੋਈ ਪ੍ਰੋਬਲਮ ਹੀ ਸਾਲ 2 ਸਾਲ ਦੀ ਜ਼ਿਆਦਾ ਡਿਸਕ ਦੀ ਪ੍ਰੋਬਲਮ ਆਈ ਪਈ ਆ, ਉਹ ਮੰਨ ਲਓ ਲਾਸਟ ਮੋਸਟਲੀ ਮੰਨ ਲਓ 6-7 ਵਾਰ ਬਸ ਲਾਸਟ, 6-7 ਵਾਰ ਲਾਸਟ ਹੋ ਜਾਂਦਾ ਗਾ, ਬਸ ਫਿਰ ਠੀਕ ਆ ਗੇ। ਬਾਕੀ ਜੋ ਅਸੀਂ ਟਰੀਟਮੈਂਟ ਦਿੰਦੇ ਹਾਂ, ਮੰਨ ਲਓ ਪਰਹੇਜ਼ ਦੱਸਣਾ ਉਹ ਜ਼ਰੂਰੀ ਹੈ ਕਰਨਾ। ਬਾਕੀ ਮੇ ਬੀ ਕੋਈ ਵੀ ਪੇਸ਼ੈਂਟ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਸਾਨੂੰ ਫਰਕ ਨਹੀਂ ਬਸ ਕਿਸੇ ਨੂੰ ਮੰਨ ਲਓ ਇਮਿਊਨਿਟੀ ਦੇ ਹਿਸਾਬ ਨਾਲ ਹੈਗਾ ਪੇਸ਼ੈਂਟ ਦੀ, ਹੈ ਨਾ। ਕਿਸੇ ਨੂੰ ਮੰਨ ਲਓ ਦੋ ਵਾਰੀਆਂ 'ਚ ਫਰਕ ਪੈ ਜਾਂਦਾ ਗਾ, ਕਿਸੇ ਨੂੰ ਤਿੰਨ ਵਾਰੀਆਂ 'ਚ, ਬਸ ਇਸ ਤਰ੍ਹਾਂ।
ਤਾਂ ਬਹੁਤ ਹੀ ਵਧੀਆ ਜੀ, ਅਸੀਂ ਮਤਲਬ ਇਹਨਾਂ ਦੇ ਸਟਾਫ ਨਾਲ ਵੀ ਗੱਲਬਾਤ ਕਰਵਾਈ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਦੁਆਰਾ ਬਹੁਤ ਹੀ ਵਧੀਆ ਤਰੀਕੇ ਨਾਲ ਹਰੇਕ ਤਰ੍ਹਾਂ ਦਾ ਟਰੀਟਮੈਂਟ ਕੀਤਾ ਜਾਂਦਾ ਤੇ ਬਹੁਤ ਹੀ ਵਧੀਆ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ। ਅਸੀਂ ਇੱਥੇ ਜਿਹੜੇ ਪੇਸ਼ੈਂਟਸ ਪਹੁੰਚੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਵਾਈ, ਕਿਸ ਤਰੀਕੇ ਨਾਲ ਟਰੀਟਮੈਂਟ ਚੱਲ ਰਿਹਾ ਸੀ, ਤੁਹਾਨੂੰ ਉਹ ਵੀ ਦਿਖਾਏ ਨੇ। ਜੇ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਸੀਂ ਕਾਫੀ ਟਾਈਮ ਤੋਂ ਪ੍ਰੋਬਲਮ ਨਾਲ ਜੂਝ ਰਹੇ ਹੋ, ਤਾਂ ਪਲੀਜ਼ ਇੱਕ ਵਾਰੀ ਇਹਨਾਂ ਕੋਲ ਜ਼ਰੂਰ ਆਉਣਾ ਹੈ। ਸਾਧੂ ਸਿੰਘ ਹਸਪੀਟਲ ਹੈ। ਅਸੀਂ ਤੁਹਾਨੂੰ ਇਹਨਾਂ ਦਾ ਐਡਰੈਸ ਨੀਚੇ ਸ਼ੋਅ ਕਰਾਂਗੇ ਤੇ ਇਹਨਾਂ ਕੋਲ ਇੱਕ ਵਾਰੀ ਜ਼ਰੂਰ ਪਹੁੰਚ ਕੇ ਤੇ ਇਹਨਾਂ ਤੋਂ ਇਹਨਾਂ ਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਲਾਭ ਉਠਾਉਣਾ ਹੈ। ਦੇਖਦੇ ਰਹੋ JSD Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।